ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨਵਾਲ। ਦੋਸਤੋ, ਅਸੀਂ ਸਮੇਂ-ਸਮੇਂ ਤੇ ਕੋਸ਼ਿਸ਼ ਕਰੀਦੀ ਆ ਵੀ ਜਿਹੜੇ ਮੌਜੂਦਾ ਹਾਲਾਤ, ਚਾਹੇ ਉਹ ਸ਼ਹਿਰ ਦੇ ਹੋਣ, ਚਾਹੇ ਪੰਜਾਬ ਦੇ ਹੋਣ, ਚਾਹੇ ਦੇਸ਼ ਦੇ ਹੋਣ, ਅਸੀਂ ਉਹਨੂੰ ਆਪਣੇ ਸਰੋਤਿਆਂ ਤੱਕ, ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਦੀ। ਸੋ ਇਸੇ ਕੋਸ਼ਿਸ਼ ਦੇ ਤਹਿਤ ਪਿਛਲੇ ਕੁਝ ਸਮੇਂ ਤੋਂ ਜਿਹੜਾ ਪੰਜਾਬ ਦੇ ਵਿੱਚ ਚਾਰ ਜਗ੍ਹਾ ਜ਼ਿਮਨੀ ਚੋਣਾਂ ਹੋ ਰਹੀਆਂ ਸੀਆਂ, ਬਰਨਾਲਾ, ਡੇਰਾ ਬਾਬਾ ਨਾਨਕ ਤੇ ਨਾਲ ਚੱਬੇਵਾਲ ਤੇ ਨਾਲ ਦੀ ਨਾਲ ਜਿਹੜਾ ਆ ਗਿੱਦੜਬਾਹਾ। ਤੇ ਇਹਨਾਂ ਚੋਣਾਂ ਦਾ ਬੜਾ ਲੋਕਾਂ ਦੇ ਵਿੱਚ ਉਤਸੁਕਤਾ ਬਣੀ ਹੋਈ ਸੀ, ਕਿਉਂਕਿ ਇਹਨਾਂ ਥਾਵਾਂ ਤੋਂ ਜਿਹੜੇ ਚੁਣੇ ਗਏ ਨੁਮਾਇੰਦੇ ਸੀ, ਉਹ ਮੈਂਬਰ ਪਾਰਲੀਮੈਂਟ ਹੋਣ ਤੋਂ ਬਾਅਦ ਇਹ ਜਗ੍ਹਾ ਜਿਹੜੀ ਖਾਲੀ ਹੋਈ ਸੀ। ਸੋ ਇਹਦੇ ਵਿੱਚ ਜ਼ਿਮਨੀ ਚੋਣ ਦੇ ਤਹਿਤ ਜਿਹੜੀਆਂ ਚੋਣਾਂ ਅੱਜ ਹੋਈਆਂ, ਜਿਹੜੀਆਂ ਉਹ ਛਿਟਪੁੱਟ ਘਟਨਾਵਾਂ ਤੋਂ ਬਾਅਦ ਜਿਹੜੀਆਂ ਪੂਰਨ ਤੌਰ ਤੇ ਸ਼ਾਂਤੀਪੂਰਵਕ ਸੰਪੰਨ ਹੋਈਆਂ, ਜਿਹੜਾ ਸੋਰਸਾਂ ਮੁਤਾਬਕ ਜਿਹੜੇ ਗਵਰਨਮੈਂਟ ਆਫ ਪੰਜਾਬ ਦੇ। ਸੋ ਇਸੇ ਲੜੀ ਨੂੰ ਅਸੀਂ ਅੱਗੇ ਗੱਲ ਕਰਦੇ ਹਾਂ ਵਿਧਾਨ ਸਭਾ ਹਲਕਾ ਚੱਬੇਵਾਲ, ਜਿੱਥੇ ਜਿਹੜੀ ਜ਼ਿਮਨੀ ਚੋਣ ਅੱਜ ਸੰਪੰਨ ਹੋਈ ਹੈ। ਜਿਹੜੀ ਜ਼ਿਮਨੀ ਚੋਣ ਸਵੇਰੇ ਸਰਕਾਰ ਦੇ ਦਿਸ਼ਾ ਨਿਰਦੇਸ਼, ਇਲੈਕਸ਼ਨ ਕਮਿਸ਼ਨ ਦੇ ਦਿਸ਼ਾ ਵਿੱਚ ਸਵੇਰੇ 7 ਵਜੇ ਸ਼ੁਰੂ ਹੋਈ ਤੇ ਸ਼ਾਮ 6 ਵਜੇ ਤੱਕ ਪੋਲਿੰਗ ਹੁੰਦੀ ਰਹੀ। ਸੋ ਇਸ ਜ਼ਿਲ੍ਹੇ ਦੇ ਵਿੱਚ ਅਸੀਂ ਗੱਲ ਕਰੀਏ, ਕੁੱਲ ਪੋਲਿੰਗ ਜਿਹੜੀ ਆ 48.1% ਹੋਈ ਹੈ। ਇੱਥੇ ਇਹ ਦੱਸਣਾ ਜ਼ਰੂਰੀ ਹੈ ਵੀ ਇਹ ਜਿਹੜੀ ਵੋਟ ਪ੍ਰਤੀਸ਼ਤ ਆ, ਲੋਕਾਂ ਦੀ ਇੱਛਾ ਤੋਂ ਬਹੁਤ ਘੱਟ ਆ, ਪਰ ਫਿਰ ਵੀ ਇੱਥੇ ਕੁੱਲ ਜਿਹੜੇ 6 ਉਮੀਦਵਾਰ ਚੋਣ ਲੜ ਰਹੇ ਸੀ, ਜਿਹਦੇ ਵਿੱਚ ਤਿੰਨ ਜਿਹੜੇ ਸੀਗੇ ਉਹ ਆਪਣੇ ਮੇਨ, ਜਿਵੇਂ ਸਰਦਾਰ ਸੋਹਣ ਸਿੰਘ ਠੰਡਲ ਅਕਾਲੀ ਦਲ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੀਗੇ ਤੇ ਉਹ ਆਪਣੀ ਕਾਰਜਕਾਲ ਦੌਰਾਨ ਦੋ ਵਾਰ ਮੰਤਰੀ ਰਹੇ ਤੇ ਚਾਰ ਵਾਰ ਵਿਧਾਇਕ ਵੀ ਰਹੇ ਤੇ ਸੀਪੀਐਸ ਵੀ ਰਹੇ, ਜਿਨ੍ਹਾਂ ਨੇ ਭਾਜਪਾ ਤੋਂ ਚੋਣ ਜਿਹੜੀ ਲੜੀ ਆ। ਇਸੇ ਤਰ੍ਹਾਂ ਦੂਸਰੇ ਕੈਂਡੀਡੇਟ ਡਾਕਟਰ ਇਸ਼ਾਂਕ ਕੁਮਾਰ, ਜਿਹੜੇ ਮੌਜੂਦਾ ਸਾਂਸਦ ਨੇ ਹੁਸ਼ਿਆਰਪੁਰ ਤੋਂ ਡਾਕਟਰ ਰਾਜ ਕੁਮਾਰ ਚੱਬੇਵਾਲ ਹੋਰੀ, ਉਹਨਾਂ ਦੇ ਉਹ ਬੇਟੇ ਸੀਗੇ ਤੇ ਜਿਹੜੇ ਇਹਨਾਂ ਨੇ ਚੋਣ ਲੜੀ ਹੈ। ਤੇ ਤੀਸਰੇ ਕੈਂਡੀਡੇਟ ਜਿਹੜੇ ਕਾਂਗਰਸ ਤੋਂ ਸੀ ਐਡਵੋਕੇਟ ਰਣਜੀਤ ਕੁਮਾਰ, ਜਿਹੜੇ ਪਹਿਲਾਂ ਬਸਪਾ 'ਚ ਸੀਗੇ, ਹੁਣ ਇਹਨਾਂ ਚੋਣਾਂ ਦੇ ਦੌਰਾਨ ਬਸਪਾ ਛੱਡ ਕੇ ਜਿਹੜੇ ਕਾਂਗਰਸ ਦੇ ਵਿੱਚ ਸ਼ਾਮਲ ਹੋਏ। ਇਸੇ ਤਰ੍ਹਾਂ ਤਿੰਨ ਉਮੀਦਵਾਰ ਜਿਹੜੇ ਆਜ਼ਾਦ ਤੌਰ ਤੇ ਖੜੇ ਸੀਗੇ। ਸੋ ਲੋਕਾਂ ਨੂੰ ਪਹਿਲਾਂ ਲੱਗ ਰਿਹਾ ਸੀਗਾ ਵੀ ਆਮ ਆਦਮੀ ਪਾਰਟੀ, ਅਕਸਰ ਕਿਹਾ ਜਾਂਦਾ ਆ ਵੀ ਮੌਜੂਦਾ ਸਰਕਾਰ ਜਿਹੜੀ ਆ ਜ਼ਿਮਨੀ ਚੋਣ ਦੇ ਵਿੱਚ ਜਿੱਤਦੀ ਹੈ, ਪਰ ਇਸ ਵੇਲੇ ਵਿਧਾਨ ਸਭਾ ਹਲਕਾ ਚੱਬੇਵਾਲ ਦੇ ਵਿੱਚ VOTING ਨੂੰ ਲੈ ਕੇ, ਲੋਕਾਂ ਦੇ ਵਿੱਚ ਉਤਸ਼ਾਹ ਨੂੰ ਦੇਖ ਕੇ, ਲੋਕਾਂ ਦਾ ਵੋਟ ਪਾਉਣ ਦਾ ਤਰੀਕਾ ਦੇਖ ਕੇ ਇਹ ਜ਼ਰੂਰ ਲੱਗ ਰਿਹਾ ਵੀ ਇਸ ਵਾਰ ਕੁਝ ਸਮੀਕਰਨ ਬਦਲ ਸਕਦੇ। ਸਿਰਫ ਇਹ ਕਿਆਸ ਅਰਾਈ ਆ ਲੋਕਾਂ ਨੂੰ। ਇਸ ਵਾਰ ਲੋਕਾਂ ਨੇ ਉਹ ਚੀਜ਼ ਜਿਹੜੀ ਆ ਪਹਿਲਾਂ ਲੋਕ ਸ਼ੇਅਰ ਕਰਦੇ ਸੀਗੇ ਕਿਸੇ ਵੀ ਪੱਖ ਨੂੰ ਲੈ ਕੇ, ਚਾਹੇ ਉਹ ਸਰਵੇ ਹੋਣ, ਚਾਹੇ ਸਰਕਾਰੀ ਤੌਰ ਤੇ ਸਰਵੇ ਹੋਣ ਤੇ ਚਾਹੇ ਪ੍ਰਾਈਵੇਟ ਤੌਰ ਤੇ, ਲੋਕ ਜ਼ਾਹਿਰ ਕਰਦੇ ਸੀ ਆਪਣੀ ਇੱਛਾ ਵੀ ਉਹ ਕਿਸ ਦੇ ਪੱਖ ਵਿੱਚ ਆਪਣਾ ਵੋਟ ਪਾਉਣਗੇ। ਪਰ ਇਸ ਵਾਰ ਇਹ ਬਿਲਕੁਲ ਦੇਖਿਆ ਗਿਆ ਵੀ ਕਿਸੇ ਵੀ ਵੋਟਰ ਨੇ ਇਹ ਜ਼ਾਹਰ ਨਹੀਂ ਕੀਤਾ ਵੀ ਉਹ ਕਿਸ ਹੱਕ ਦੇ, ਕਿਸ ਉਮੀਦਵਾਰ ਦੇ ਹੱਕ ਦੇ ਵਿੱਚ ਉਹ ਵੋਟ ਪਾਉਣਗੇ। ਸੋ ਕੁੱਲ ਮਿਲਾ ਕੇ ਅਸੀਂ ਗੱਲ ਕਰੀਏ ਵੀ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਵਿਧਾਨ ਸਭਾ ਹਲਕਾ ਚੱਬੇਵਾਲ, ਜਿਹੜਾ ਜ਼ਿਲ੍ਹਾ ਹੁਸ਼ਿਆਰਪੁਰ ਦਾ ਵਿਧਾਨ ਸਭਾ ਹਲਕਾ ਹੈ, ਉਹਦੇ ਤੇ ਜਿਹੜੀ VOTING ਦੀ ਅਸੀਂ ਗੱਲ ਕਰਦੇ ਹਾਂ, ਜਿਹਦੇ ਵਿੱਚ ਕੁੱਲ ਉਮੀਦਵਾਰ ਜਿਹੜੇ ਆ 1,59,432 ਜਿਹੜੇ ਕੁੱਲ ਵੋਟਰ ਸੀਗੇ ਤੇ ਨਾਲ ਦੀ ਨਾਲ ਜਿਹਦੇ ਵਿੱਚ ਪੁਰਸ਼ ਜਿਹੜੇ ਆ ਉਹ ਹੈਗੇ ਆ 8304 ਜਿਹੜੇ ਪੁਰਸ਼ ਵੀ ਜਿਹੜੇ ਵੋਟਰ ਨੇ ਤੇ ਨਾਲ ਮਹਿਲਾਵਾਂ ਜਿਹੜੀਆਂ 75,724 ਤੇ 4 ਟਰਾਂਸਜੈਂਡਰ ਸੀਗੇ ਇਸ ਹਲਕੇ ਦੇ ਵਿੱਚ। ਵੋਟਰਾਂ ਦੀ ਗਿਣਤੀ ਮਹਿਲਾਵਾਂ ਦੀ ਤੇ ਪੁਰਸ਼ਾਂ ਦੇ ਮੇਲ ਫੀਮੇਲ ਦੀ ਗਿਣਤੀ ਤੋਂ ਇਲਾਵਾ ਜਿਹੜੇ 4 ਟਰਾਂਸਜੈਂਡਰ ਸੀ ਤੇ ਇਹਨਾਂ ਸਾਰਿਆਂ ਦੀ ਗਿਣਤੀ ਨੂੰ ਲੈ ਕੇ ਜਿਹੜੀ ਆ ਵੋਟ ਪੋਲ ਹੋਈ ਆ 48.1%। ਸੋ ਇਹਦੇ ਲਈ ਪੁਲਿਸ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਸੀ, ਇਸ ਇਲਾਕੇ ਦੇ ਵਿੱਚ 205 ਜਿਹੜੇ ਆ ਉਹ ਬੂਥ ਸੀਗੇ, ਜਿਹਦੇ ਲਈ 205 ਹੀ ਟੀਮਾਂ ਬਣਾਈਆਂ ਗਈਆਂ ਸੀ ਤੇ ਇਹ ਹਰ ਟੀਮ ਦੇ ਵਿੱਚ ਚਾਰ ਚਾਰ ਜਿਹੜੇ ਮੈਂਬਰ ਸੀਗੇ। ਸੋ ਅਸੀਂ ਇਹਨੂੰ ਗੱਲ ਕਰਕੇ ਸਵੇਰੇ ਵੋਟਾਂ ਜਿਹੜੀਆਂ ਸਵੇਰੇ 7 ਵਜੇ ਸ਼ੁਰੂ ਹੋਈਆਂ ਤੇ ਸ਼ਾਮ 6 ਵਜੇ ਪਈਆਂ, ਬਹੁਤ ਹੀ ਸ਼ਾਂਤੀਪੂਰਵਕ ਢੰਗ ਨਾਲ ਹੋਈਆਂ ਤੇ ਕਿਤੇ ਛਿਟਪੁਟ ਘਟਨਾਵਾਂ ਨੂੰ ਛੱਡ ਕੇ ਸ਼ਾਂਤੀਪੂਰਨ ਢੰਗ ਜਿਵੇਂ ਮੈਂ ਦੱਸਿਆ। ਸੋ ਇਹਨਾਂ ਗੱਲਾਂ ਨੂੰ ਲੈ ਕੇ ਜਿਹੜਾ ਇਸ ਵਾਰ ਜਿਹੜੀ ਜ਼ਿਮਨੀ ਚੋਣ ਆ ਬਹੁਤ ਵਧੀਆ ਤਰੀਕੇ ਨਾਲ ਹੋਈ ਆ ਤੇ ਜਿਹੜੇ 25 ਸੈਂਸਿਟਿਵ ਬੂਥ ਪੁਲਿਸ ਵੱਲੋਂ ਜੱਜ ਕੀ ਦੇਖੇ ਗਏ ਸੀਗੇ, ਉਹਨਾਂ ਤੇ ਵੀ ਸੁਰੱਖਿਆ ਵਿਵਸਥਾ ਜਿਹੜੀ ਆ ਬਹੁਤ ਸਖਤੀ ਦੇ ਨਾਲ ਕੀਤੀ ਆ। ਬੇਸ਼ੱਕ ਇਸ ਵੇਲੇ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵਧੀਆ ਤਰੀਕੇ ਨਾਲ ਲੋਕਾਂ ਦਾ ਧੰਨਵਾਦ ਵੀ ਕੀਤਾ, VOTING ਵਧੀਆ ਤਰੀਕੇ ਨਾਲ ਸ਼ਾਂਤਮਈ ਢੰਗ ਨਾਲ, ਪਰ ਉਹਨਾਂ ਨੇ ਆਪਣੀ ਡਿਊਟੀ ਦੇ ਦੌਰਾਨ ਜਿਹੜੀ ਆ ਬਹੁਤ ਹੀ ਮੁਸਤੈਦੀ ਦੇ ਨਾਲ ਡਿਊਟੀ ਕੀਤੀ ਆ। ਸੋ ਕੁੱਲ ਮਿਲਾ ਕੇ ਅਸੀਂ ਗੱਲ ਕਰੀਏ ਜਿਹੜੀਆਂ ਵਿਧਾਨ ਸਭਾ ਚੋਣਾਂ ਵਿੱਚ ਜ਼ਿਮਨੀ ਚੋਣ ਵਿਧਾਨ ਸਭਾ ਹਲਕਾ ਚੱਬੇਵਾਲ ਦੀ ਜਿਹੜੀ ਅੱਜ ਸ਼ਾਂਤਮਈ ਢੰਗ ਨਾਲ ਸੰਪੰਨ ਹੋਈ ਹੈ। ਸੋ ਇਹਦੇ ਵਿੱਚ ਜਿਹੜੀ ਆ ਵੋਟ ਪੋਲਿੰਗ 48.1% ਹੀ ਹੋਈ ਆ ਤੇ ਬਾਕੀ ਵੋਟਾਂ ਦੀ ਜਿਹੜੀ ਗਿਣਤੀ ਆ, ਸੋ ਇਹਦੇ ਨਾਲ ਲੋਕਾਂ ਦੇ ਵਿੱਚ ਜਿਹੜੀ ਗਿਣਤੀ ਦਾ ਰਿਜ਼ਲਟ ਹੈ ਉਹ 23 ਤਰੀਕ ਨੂੰ, ਜਾਣੀ 3 ਦਿਨ ਬਾਅਦ, ਜਿਹੜਾ ਅੱਜ 20 ਨੂੰ ਵੋਟਾਂ ਹੋਈਆਂ, 3 ਤਰੀਕ ਤੋਂ ਬਾਅਦ ਆਉਣਾ ਤੇ ਉਹਦੇ ਨਾਲ ਜਿਹੜਾ ਆਉਣ ਵਾਲੇ ਸਮੇਂ 'ਚ ਜਿਹੜੀ ਵੀ ਕੋਈ ਅਪਡੇਟ ਹੋਊਗੀ ਉਹ ਆਪਾਂ ਆਪਣੇ ਸਰੋਤਿਆਂ ਦੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਜਿਹੜੀਆਂ ਜ਼ਿਮਨੀ ਚੋਣਾਂ ਹੋਈਆਂ ਹਲਕੇ ਦੇ ਨਾਲ ਉਹ ਅਸੀਂ ਆਪਣੇ ਸਰੋਤਿਆਂ ਦੇ ਨਾਲ, ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ। ਸੋ ਅਸੀਂ ਇਹ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ, ਜੇ ਇਹੋ ਜਿਹੀ ਜਾਣਕਾਰੀ ਤੁਹਾਨੂੰ ਚੰਗੀ ਲੱਗਦੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਵੀ ਜ਼ਰੂਰ ਕਰੋ, ਤਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਹੋਰ ਵੀ ਇਹੋ ਜਿਹੀ ਐਕਟੀਵਿਟੀ ਜਾਂ ਹੋਰ ਵੀ ਕੋਈ ਇਸ ਤਰ੍ਹਾਂ ਦਾ ਜਿਹੜਾ ਕਿਸੇ ਵੀ ਤਰ੍ਹਾਂ ਦੀ ਪੰਜਾਬ ਦੇ ਵਿੱਚ ਹੁੰਦੀ ਆ, ਦੇਸ਼ ਦੇ ਵਿੱਚ ਹੁੰਦੀ ਹੈ ਜਾਂ ਟਾਊਨ ਦੇ ਵਿੱਚ ਹੁੰਦੀ ਆ, ਆਪਣੇ ਦਰਸ਼ਕਾਂ ਦੇ ਨਾਲ, ਸਰੋਤਿਆਂ ਦੇ ਨਾਲ ਸਾਂਝੀ ਕਰਦੇ ਰਹੀਏ। ਦਾ ਭਾਰਤ ਲਈ ਦਲਜੀਤ ਅਜਨੋਹਾ, ਬਹੁਤ ਬਹੁਤ ਧੰਨਵਾਦ।